ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਰਾਂਗੇ ਸ਼ੋਲਡਰ ਦੀ ਕਟਿੰਗ। ਤੇ ਇਹ ਸਾਨੂੰ ਕਮੈਂਟ ਆਇਆ ਸੀ ਕਿਸੇ ਸਬਸਕ੍ਰਾਈਬਰ ਦਾ ਕਿ ਆਪਾਂ ਜਦੋਂ ਮੋਢੇ ਦੀ ਕਟਿੰਗ ਕਰਦੇ ਹਾਂ ਤੇ ਆਪਣਾ ਜਿਹੜਾ ਮੋਢਾ ਹੁੰਦਾ ਏ, ਫਰੰਟ ਵਾਲਾ ਮੋਢਾ ਏ ਵੱਧ ਜਾਂਦਾ ਏ ਤੇ ਬੈਕ ਵਾਲਾ ਜਿਹੜਾ ਆਪਣਾ ਛੋਟਾ ਹੋ ਜਾਂਦਾ ਏ। ਤੇ ਉਹਨੂੰ ਤੁਹਾਨੂੰ ਦੱਸਾਂਗੇ ਆਪਾਂ ਕਟਿੰਗ ਕਿਵੇਂ ਕਰਨੀ ਹੁੰਦੀ ਹੈ ਤੇ ਇਹਦਾ ਆਪਾਂ ਕੀ ਗਲਤੀ ਕਰਦੇ ਜਿਹਦੇ ਨਾਲ ਆਪਣਾ ਛੋਟਾ ਵੱਡਾ ਮੋਢਾ ਹੋ ਜਾਂਦਾ ਏ, ਤੇ ਇਹਨੂੰ ਠੀਕ ਕਰਨ ਦਾ ਤਰੀਕਾ ਵੀ ਤੁਹਾਨੂੰ ਦੱਸਾਂਗੇ। ਤੇ ਆਪਾਂ ਤੀਰਾ ਲਵਾਂਗੇ, ਜਿੰਨਾ ਵੀ ਤੁਸੀਂ ਤੀਰਾ ਲੈਂਦੇ ਹੋ ਜਾਂ 6, 7 ਜਾਂ ਘੱਟ ਲੈਂਦੇ ਹੋ, ਤਾਂ ਤੁਸੀਂ ਜਿੰਨਾ ਵੀ ਤੀਰਾ ਲੈਂਦੇ ਹੋ ਜੇ ਤੁਸੀਂ ਉਹ ਨਿਸ਼ਾਨ ਲਗਾ ਲੈਣੇ ਆ। ਤੇ ਆਪਾਂ ਤੀਰਾ 6.5 ਇੰਚ ਰੱਖਿਆ ਹੋਇਆ ਵਾ, 6.5 ਆਪਾਂ ਨੂੰ ਦੂਰੋਂ ਫੋਲਡਿੰਗ ਕੀਤਾ ਹੋਇਆ ਸੀ, ਆਪਾਂ 6.5 ਰੱਖਿਆ ਹੋਇਆ। ਆਪਣਾ ਓਪਨ ਦੇ ਵਿੱਚ 13 ਤੀਰਾ ਸੀ ਤੇ 13 ਦਾ ਆਪਾਂ ਹਾਫ ਕਰ ਲਿਆ ਸੀ 6.5 ਇੰਚ। ਤੇ ਹੁਣ ਆਪਾਂ ਜਿਹੜਾ ਮੋਢਾ ਰੱਖਣਾ ਵਾ, ਇਹਦੀ ਆਪਾਂ ਰੱਖਣਾ ਮੋਢਾ 7 ਇੰਚ ਦਾ ਮੋਢਾ ਰੱਖਣਾ ਆਪਾਂ। ਤੇ ਜਿਹੜਾ ਮੋਢਾ ਰੱਖਿਆ ਜਾਂਦਾ ਹੈ ਉਹ ਆਪਾਂ 7.5 ਇੰਚ ਹੀ ਰੱਖਦੇ ਹਾਂ, ਇਸ ਤੋਂ ਵੱਧ ਆਪਾਂ ਨਹੀਂ ਰੱਖਣਾ ਹੁੰਦਾ। ਜਿਸ ਤਰ੍ਹਾਂ ਆਪਣੀ ਚੈਸਟ ਹੈਗੀ ਆ, ਛਾਤੀ ਆਪਣੀ ਹੈਗੀ ਆ 16, 17, 18, ਜਿਸ ਤੋਂ ਵੱਧ ਆ ਤੇ ਆਪਾਂ 7 ਤੋਂ ਲੈ ਕੇ ਤੇ ਆਪਾਂ ਜਿਹੜਾ ਵਾ ਮੋਢਾ ਰੱਖ ਸਕਦੇ ਹਾਂ 7.5 ਤੱਕ ਰੱਖ ਸਕਦੇ ਹਾਂ। ਆਪਾਂ ਜ਼ਿਆਦਾ ਮੋਢਾ ਨਹੀਂ ਰੱਖਣਾ ਹੁੰਦਾ। ਜੇ ਆਪਾਂ ਜ਼ਿਆਦਾ ਮੋਢਾ ਰੱਖ ਦਿੰਦੇ ਹਾਂ ਤੇ ਆਪਾਂ ਜਦੋਂ ਨਿਸ਼ਾਨੀ ਲਗਾਉਂਦੇ ਹਾਂ ਤੇ ਆਪਣਾ ਮੋਢਾ ਆਟੋਮੈਟਿਕ ਵੱਧ ਜਾਂਦਾ ਹੈ। ਤੇ ਆਪਾਂ ਬਸ ਇੰਨਾ ਹੀ ਰੱਖਣਾ ਵਾ, ਜਿੰਨੀ ਆਪਣੇ ਛਾਤੀ ਦੇ ਨਾਪ ਵਧੀ ਜਾਵੇਗਾ ਤੇ ਉਹਦੇ ਨਾਲ ਹੀ ਆਪਣਾ ਜਿਹੜਾ ਵਾ ਮੋਢਾ ਆਪਣਾ ਪੂਰਾ ਸੈੱਟ ਬੈਠੇਗਾ। ਤੇ ਆਪਾਂ 7.5 ਤੋਂ ਵੱਧ ਕਟਿੰਗ ਨਹੀਂ ਕਰਨੀ ਹੁੰਦੀ, ਆਪਾਂ 7 ਇੰਚ ਰੱਖੀ ਹੋਈ ਆ, ਕਿਉਂਕਿ ਆਪਣੀ ਜਿਹੜੀ ਛਾਤੀ ਸੀ ਉਹ ਆਪਣੀ ਹੈਗੀ ਆ 18 ਇੰਚ। ਤੇ 20 ਤੋਂ ਵੱਧ ਹੋਵੇ ਤੇ ਆਪਾਂ ਜਿਹੜਾ ਮੋਢਾ 7.5 ਰੱਖਦੇ ਹਾਂ ਤੇ ਉਹ ਨਾਰਮਲ ਆਪਾਂ 7 ਹੀ ਰੱਖਦੇ ਹਾਂ। ਤੇ ਆਪਣੀ ਛਾਤੀ ਹੈਗੀ ਸੀ 18 ਇੰਚ, 18 ਦਾ ਆਪਾਂ ਹਾਫ ਕਰ ਲਾਂਗੇ। ਤੇ 18 ਦਾ ਆਪਾਂ ਹਾਫ ਕਰ ਲਿਆ ਸੀ, 9 ਇੰਚ ਆਇਆ ਸੀ, 9 ਇੰਚ ਤੇ ਆਪਾਂ ਨਿਸ਼ਾਨ ਲਗਾਤਾ ਸੀ। ਤੇ ਇਹ ਤੁਹਾਨੂੰ ਮੈਂ ਸਮਝਾਉਣ ਦੇ ਲਈ ਕੱਪੜੇ ਤੇ ਲਿਆ ਹੋਇਆ ਵਾ। ਤੇ ਆਪਾਂ ਜਿਹੜਾ ਬਾਹਰਲੀ ਸਾਈਡ ਮਾਰਜਨ ਰੱਖਦੇ ਹਾਂ ਉਹ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਿੰਨਾ ਮਾਰਜਨ ਰੱਖਦੇ ਹਾਂ, 4 ਇੰਚ ਦਾ ਆਪਾਂ ਮਾਰਜਨ ਐਕਸਟਰਾ ਰੱਖਦੇ ਹਾਂ, ਦੋਨੋਂ ਸਾਈਡ ਤੇ 2-2 ਇੰਚ ਦਾ ਮਾਰਜਨ ਹੁੰਦਾ ਏ। ਤੇ ਆਪਾਂ ਇਸ ਤਰ੍ਹਾਂ ਇਹਨੂੰ ਗੋਲਾਈ ਡਾਇਰੈਕਟ ਗੋਲਾਈ ਆਪਾਂ ਨਹੀਂ ਦੇਣੀ। ਜਿਸ ਤਰ੍ਹਾਂ ਜਿੰਨਾ ਆਪਾਂ ਮੋਢਾ ਰੱਖਿਆ ਉਹਦਾ ਆਪਾਂ ਸੈਂਟਰ ਕਰ ਲੈਣਾ। ਜਿਵੇਂ ਆਪਾਂ 7 ਇੰਚ ਰੱਖਿਆ, 7 ਦਾ ਆਪਾਂ ਹਾਫ ਕਰ ਲਿਆ ਸੀ 3.5 ਇੰਚ, 3.5 ਇੰਚ ਤੇ ਆਪਾਂ ਨਿਸ਼ਾਨ ਲਗਾ ਦਿੱਤਾ ਸੀ। ਤੇ ਹੁਣ ਆਪਾਂ ਜਿੰਨਾ ਵੀ ਆਪਾਂ ਗਲੇ ਦੀ ਚੌੜਾਈ ਰੱਖਣੀ ਆ, ਜਿਸ ਤਰ੍ਹਾਂ 2.5 ਇੰਚ, 3 ਇੰਚ ਤੁਸੀਂ ਨਿਸ਼ਾਨ ਲਗਾ ਸਕਦੇ, ਆਪਾਂ 3 ਇੰਚ ਤੇ ਰੱਖੀ ਹੋਈ ਆ। ਤੇ ਇਹਨੂੰ ਆਪਾਂ ਹਾਫ ਇੰਚ ਡਾਊਨ ਕਰਨਾ ਹੁੰਦਾ ਸ਼ੋਲਡਰ ਨੂੰ। ਤੇ ਇਹਦੇ ਨਾਲ ਆਪਣਾ ਇਹ ਹੁੰਦਾ ਵਾ ਕਿ ਜਿਹੜਾ ਆਪਣਾ ਗਲਾ ਪਿੱਛੇ ਜਾਂਦਾ ਹੈ, ਆਪਣਾ ਗਲਾ ਪਿੱਛੇ ਜਾਣ ਦੀ ਸਮੱਸਿਆ ਜਿਹੜੀ ਆਉਂਦੀ ਹੈ ਆਪਾਂ ਨੂੰ, ਤੇ ਉਹ ਆਪਣੀ ਗਲੇ ਪਿੱਛੇ ਜਾਣ ਦੀ ਸਮੱਸਿਆ ਨਹੀਂ ਆਉਂਦੀ। ਇਸ ਕਰਕੇ ਆਪਾਂ ਜਿਹੜਾ ਵਾ ਤੀਰੇ ਨੂੰ ਆਪਾਂ ਤਿਰਛਾ ਕਟਿੰਗ ਕਰਦੇ ਹਾਂ। ਤੇ ਜੇ ਆਪਣਾ ਇਸ ਤਰੀਕੇ ਨਾਲ ਸੈੱਟ ਨਹੀਂ ਹੁੰਦਾ, ਜੇ ਤੁਹਾਡਾ ਕਿਸੇ ਮਤਲਬ ਕਿ ਹੈਵੀ ਚੈਸਟ ਆ, ਤੁਹਾਡਾ ਗਲਾ ਪਿੱਛੇ ਜਾਂਦਾ ਵਾ, ਤੁਸੀਂ ਬੈਕ ਫਰੰਟ ਬੈਕ ਪੱਲੇ ਤੋਂ ਤੁਸੀਂ ਜਿਹੜਾ ਕੱਪੜਾ ਵੱਧ ਰੱਖ ਸਕਦੇ ਹੋ ਸ਼ੋਲਡਰ ਦਾ।
ਤੇ ਆਪਾਂ ਜਿਹੜਾ ਤੇ ਹਾਫ ਕਰ ਲਿਆ ਸੀ, 7 ਦਾ ਆਪਾਂ ਹਾਫ ਕਰ ਲਿਆ ਸੀ 3.5 ਇੰਚ। 3.5 ਇੰਚ ਤੇ ਆਪਾਂ ਗੁਲਾਈ ਦੇਣੀ ਹੈ। ਪਹਿਲਾਂ ਆਪਾਂ ਬੈਕ ਦੀ ਗੁਲਾਈ ਦੇਣੀ ਹੈ। ਬੈਕ ਦੀ ਆਪਾਂ ਕਾਢ 2 ਇੰਚ ਦੀ ਪਾਈ ਹੋਈ ਸੀ, ਫਰੰਟ ਦੀ ਆਪਾਂ 1 ਇੰਚ ਦੀ ਕਾਢ ਪਾਈ ਹੋਈ ਸੀ। ਜਿੱਥੇ ਆਪਾਂ ਨਿਸ਼ਾਨ ਲਗਾਇਆ ਸੀ, ਆਪਾਂ ਡਾਇਰੈਕਟ ਗੁਲਾਈ ਨਹੀਂ ਦੇਣੀ, ਆਪਾਂ ਉਸ ਤੋਂ 2-3 ਆਪਾਂ ਅੱਧਾ ਇੰਚ ਛੱਡਦੇ ਹੋਏ ਤੇ ਫਿਰ ਆਪਾਂ ਜਿਹੜੀ ਗੁਲਾਈ ਦੇਣੀ ਹੈ। ਤੁਸੀਂ ਇੱਕ ਦੋ ਸੂਤ ਵੀ ਛੱਡ ਸਕਦੇ ਹੋ। ਤੇ ਆਪਾਂ ਅੱਧੇ ਕੁ ਇੰਚ ਦਾ ਛੱਡਦੇ ਹੋਏ ਮਾਰਜਨ ਨੂੰ ਤੇ ਫਿਰ ਆਪਾਂ ਗੁਲਾਈ ਦਿੱਤੀ ਹੈ, ਉੱਥੋਂ ਡਾਇਰੈਕਟ ਆਪਾਂ ਗੁਲਾਈ ਨਹੀਂ ਦਿੱਤੀ ਹੋਈ। ਤੇ ਜਿਹੜੀ ਆਪਾਂ ਫਰੰਟ ਦੀ ਗੁਲਾਈ ਦੇਣੀ ਆ, ਆਪਾਂ ਇਸ ਤਰੀਕੇ ਨਾਲ ਦੇਣੀ ਹੈ, ਉਹ ਨਿਸ਼ਾਨ ਦੇ ਨਾਲ ਆਪਣਾ ਪੂਰਾ ਬਾਕਸ ਦੇ ਨਾਲ ਨਿਸ਼ਾਨ ਮਿਲ ਜਾਣਾ ਹੈ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਗੁਲਾਈ ਦੇਣੀ ਹੁੰਦੀ ਆ। ਤੇ ਆਪਾਂ ਕਿੱਥੇ ਗਲਤੀ ਕਰਦੇ ਆ, ਜਿਹੜਾ ਆਪਣਾ ਗਲਾ ਵਾ, ਜਿਹੜਾ ਆਪਣਾ ਹੁੰਦਾ ਵਾ ਮੋਢਾ ਵਾ, ਆਪਣਾ ਵੱਧ ਜਾਂਦਾ ਏ, ਆਪਾਂ ਕਿੱਥੇ ਗਲਤੀ ਕਰਦੇ ਆ, ਤੁਹਾਨੂੰ ਉਹ ਦੱਸਾਂਗੇ। ਜਿਸ ਤਰ੍ਹਾਂ ਆਪਾਂ ਕਟਿੰਗ ਕਰਦੇ ਆ, ਆਪਾਂ ਨਿਸ਼ਾਨ ਲਗਾ ਲਏ ਹੋਏ ਆ, ਤੁਹਾਨੂੰ ਮੈਂ ਨਿਸ਼ਾਨ ਲਗਾ ਕੇ ਹੀ ਸਮਝਾਵਾਂਗੀ ਕਿ ਆਪਾਂ ਕੀ ਗਲਤੀ ਕਰਦੇ ਆ। ਜਿਸ ਤਰ੍ਹਾਂ ਆਪਾਂ ਬਾਕਸ ਬਣਾਇਆ ਹੋਇਆ 7 ਇੰਚ ਦਾ ਆਪਾਂ ਬਾਕਸ ਬਣਾਇਆ ਹੋਇਆ, ਤੀਰਾ ਜਿੰਨਾ ਆਪਾਂ ਲੈਣਾ ਸੀ ਲੈ ਲਿਆ ਹੋਇਆ ਸੀ। ਜਿਹੜਾ ਆਪਣਾ ਨਿਸ਼ਾਨ ਆਪਾਂ ਬਾਕਸ ਦਾ ਬਣਾਇਆ ਹੋਇਆ, ਇਹ ਤੋਂ ਆਪਾਂ ਓਵਰ ਕਟਿੰਗ ਕਰ ਦਿੰਦੇ ਹਾਂ। ਇਹਦੇ ਨਾਲ ਹੀ ਆਪਣਾ ਜੋ ਸ਼ੋਲਡਰ ਹੈ ਉਹ ਵੱਧ ਜਾਂਦਾ ਏ। ਤੇ ਇਹਦਾ ਕਾਰਨ ਇਹ ਹੁੰਦਾ ਆਪਾਂ ਸ਼ੋਲਡਰ ਵੱਧ ਜਾਂਦਾ ਹੈ ਆਪਣਾ। ਤੇ ਜਾਂ ਆਪਾਂ ਨਾਰਮਲੀ ਆਪਾਂ ਨਿਸ਼ਾਨ ਨਹੀਂ ਲਗਾਉਂਦੇ ਛਾਤੀ ਦਾ ਤੇ ਆਪਾਂ ਡਾਇਰੈਕਟ ਜਿਹੜਾ ਵਾ ਸ਼ੇਪ ਦੇਣ ਲੱਗ ਪੈਂਦੇ ਹਾਂ ਤੇ ਉਹਦੇ ਨਾਲ ਆਪਣਾ ਸ਼ੋਲਡਰ ਘੱਟ ਵੱਧ ਜਾਂਦਾ। ਇਸ ਕਰਕੇ ਆਪਾਂ ਛਾਤੀ ਦਾ ਨਿਸ਼ਾਨ ਲਗਾ ਕੇ ਤੇ ਫੇਰ ਹੀ ਤੁਸੀਂ ਗਲਾਈ ਦੇਣੀ ਹੁੰਦੀ ਆ। ਤੇ ਆਪਾਂ ਜਦੋਂ ਕਟਿੰਗ ਕਰਦੇ ਹਾਂ, ਕਟਿੰਗ ਵੇਲੇ ਆਪਾਂ ਐਵੇਂ ਕਰਦੇ ਹਾਂ ਕਿ ਫਰੰਟ ਬੈਕ ਦੀ ਕਟਿੰਗ ਆਪਾਂ ਪ੍ਰੋਪਰ ਜਿਹੜੇ ਨਿਸ਼ਾਨ ਲਗਾਏ ਸੀ ਉਹਨਾਂ ਉੱਪਰ ਕਰ ਦਿੰਦੇ ਹਾਂ। ਤੇ ਜਿਹੜਾ ਫਰੰਟ ਪੱਲਾ ਹੁੰਦਾ, ਫਰੰਟ ਪੱਲੇ ਤੇ ਆਪਾਂ ਐਵੇਂ ਕਰਦੇ ਹਾਂ, ਆਪਾਂ ਕਟਿੰਗ ਕਰਨ ਵੇਲੇ ਜਿਹੜਾ ਆਪਣਾ ਬਾਕਸ ਬਣਿਆ ਹੁੰਦਾ, ਬਾਕਸ ਦੇ ਨੀਚੋਂ ਨੀਚੋਂ ਆਪਾਂ ਕਟਿੰਗ ਵੱਧ ਕਰ ਦਿੰਦੇ ਹਾਂ ਤੇ ਉਹਦੇ ਨਾਲ ਆਪਣਾ ਜਿਹੜਾ ਫਰੰਟ ਮੋਢਾ ਉਹ ਵੱਧ ਜਾਂਦਾ ਵਾ। ਤੇ ਜੇ ਆਪਣਾ ਮੋਢਾ ਵੱਧ ਵੀ ਜਾਂਦਾ, ਉਹਨੂੰ ਸਹੀ ਕਰਨ ਦਾ ਤਰੀਕਾ ਆਪਣਾ ਇਹੋ ਹੀ ਆ ਕਿ ਆਪਾਂ ਇਹ 'ਤੇ ਪਲੋਈ ਪਾ ਦੇਣੀ ਆ। ਜਿਹੜੀ ਆਪਣੇ ਸੈਂਟਰ ਦੇ ਵਿੱਚ ਪਲੋਈ ਪਾਈ ਹੁੰਦੀ ਆ, ਉਹ ਆਪਾਂ ਪਾ ਦਿੰਦੇ ਹਾਂ। ਜੇ ਤੁਸੀਂ ਪਲੋਈ ਨਹੀਂ ਪਾਈ ਤੇ ਜੇ ਤੁਹਾਨੂੰ ਤੁਸੀਂ ਇਕੱਲੇ ਪਲੇਟਸ ਹੀ ਡਾਲੇ, ਤੁਸੀਂ ਪਲੋਈ ਪਾ ਸਕਦੇ ਹੋ। ਜੇ ਤੁਸੀਂ ਪਲੋਈ ਪਹਿਲਾਂ ਹੀ ਪਾਈ ਹੈ ਤੇ ਉੱਪਰੋਂ ਜਿਹੜੀ ਪਲੋਈ ਆ ਇਹਨੂੰ ਤੁਸੀਂ ਡੂੰਘਾ ਕਰ ਸਕਦੇ ਹੋ, ਨੀਚੋਂ ਤੁਸੀਂ ਬਰੀਕ ਕਰ ਦੇਣਾ ਤੇ ਉੱਪਰੋਂ ਡੂੰਘਾ ਕਰ ਦੇਣਾ ਕਿ ਆਪਣਾ ਜਿਹੜਾ ਕੱਪੜਾ ਹੁੰਦਾ ਵੇਸਟ ਉਹਦੇ ਵਿੱਚ ਕਵਰ ਹੋ ਜਾਂਦਾ ਹੈ ਤੇ ਆਪਣਾ ਜਿਹੜਾ ਮੋਢਾ ਵਾ ਬੈਕ ਦਾ ਤੇ ਫਰੰਟ ਦਾ ਮੋਢਾ ਆਪਣਾ ਸੇਮ ਸੇਮ ਹੋ ਜਾਂਦਾ ਹੈ। ਤੁਸੀਂ ਇਸ ਤਰੀਕੇ ਨਾਲ ਜਿਹੜੀ ਗੁਲਾਈ ਉਹ ਦੇ ਸਕਦੇ ਹੋ। ਤੇ ਜੇ ਆਪਾਂ ਬੈਕ ਦੀ ਕਟਿੰਗ ਕਰਦੇ ਹਾਂ, ਬੈਕ ਪੱਲੇ ਦੀ ਆਪਾਂ ਵੱਧ ਕਟਿੰਗ ਕਰਦੇ ਹਾਂ, ਆਪਣਾ ਬੈਕ ਦਾ ਸ਼ੋਲਡਰ ਵੱਧ ਹੁੰਦਾ ਹੈ। ਜੇ ਆਪਾਂ ਸਟਿਚਿੰਗ ਕਰਦੇ ਹਾਂ, ਆਪਣਾ ਪ੍ਰੋਪਰ ਵਿੱਚ ਕਵਰ ਹੋ ਜਾਂਦਾ ਹੈ। ਉਹ ਆਪਾਂ ਸਿਲਾਈ ਲਗਾਉਣ ਵੇਲੇ ਧਿਆਨ ਰੱਖਣਾ ਹੈ ਕਿ ਆਪਾਂ ਸ਼ੋਲਡਰ ਨੂੰ ਵਿੱਚ ਕਿਵੇਂ ਕਵਰ ਕਰਨਾ। ਬੈਕ ਸਾਈਡ ਦਾ ਜਿਹੜਾ ਪੱਲਾ ਹੁੰਦਾ ਹੈ ਉਹ ਆਪਣਾ ਅੱਧਾ ਇੰਚ ਵੱਧ ਹੁੰਦਾ ਹੈ ਤੇ ਆਪਣਾ ਵਿੱਚ ਹੀ ਕਵਰ ਹੋ ਜਾਂਦਾ ਹੈ। ਤੇ ਇਸ ਤਰੀਕੇ ਨਾਲ ਤੁਸੀਂ ਸ਼ੋਲਡਰ ਦੀ ਕਟਿੰਗ ਕਰਨੀ ਆ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।